ਉਹ ਇੱਕ ਲਿਆ ਕੇ ਰੱਖ ਲਿਆ ਯੂਪੀ ਤੋਂ ਕੋਈ ਗੈਂਗਸਟਰ, ਉਹ ਇੱਥੇ ਆਪਣੇ ਦੋਸਤ ਸੀ ਕਾਂਗਰਸੀਆਂ ਦਾ, ਇਹਨਾਂ ਦੇ ਤਾਂ ਇਹੋ ਜਿਹੇ ਹੁੰਦੇ ਨੇ ਦੋਸਤ, ਲਿਆ ਕੇ ਰੋਪੜ ਰੱਖ ਲਿਆ ਜੇਲ੍ਹ 'ਚ, ਉਹੀ ਛੋਟਾ ਜਿਹਾ ਕੇਸ ਪਾ ਕੇ ਆਲੀਸ਼ਾਨ ਜੇਲ੍ਹ ਬਣਾਤੀ, ਉਹਦੇ ਪੂਰਾ ਸੇਵਾ ਸੂਵਾ ਤੇ ਲੱਗੇ। ਉਹਨੇ ਦੋ ਤਿੰਨ ਆਪਦੇ ਗੁਰਗੇ ਚੇਲੇ ਵੀ ਛੋਟੇ ਛੋਟੇ ਕੇਸ ਪਵਾ ਕੇ ਜੇਲ੍ਹ 'ਚ ਹੀ ਬੁਲਾ ਲਏ, ਉਹਦੀ ਲੱਤਾਂ ਲੁੱਤਾਂ ਘੁੱਟਣ ਨੂੰ। ਖਰਚਾ ਪੰਜਾਬ ਸਰਕਾਰ ਦਾ ਹੋਈ ਜਾਂਦਾ ਹੈ। ਅੜਤਾਲੀ ਵਾਰੰਟ ਆਏ, ਭੇਜਿਆ ਨਹੀਂ, ਕਹਿੰਦੇ ਇੱਥੇ ਹੀ ਰੱਖਣਾ, ਜਦ ਕਿ ਉਹਦਾ ਕੋਈ ਕੋਈ ਸੰਬੰਧ ਨਹੀਂ ਸੀ ਪੰਜਾਬ ਨਾਲ, ਉਹਦਾ ਕੋਈ ਲਿੰਕ ਲੈਣਾ ਦੇਣਾ ਨਹੀਂ। ਉਹ ਤੋਂ ਬਾਅਦ ਯੂਪੀ ਦੀ ਗਵਰਨਮੈਂਟ ਸੁਪਰੀਮ ਕੋਰਟ ਚਲੀ ਗਈ, ਉੱਥੇ ਵਕੀਲ ਕੀਤੇ ਪੰਜਾਬ ਸਰਕਾਰ ਨੇ, ਕਾਂਗਰਸ ਦੀ ਸਰਕਾਰ ਨੇ ਵਕੀਲ ਕੀਤੇ ਕਿ ਜੀ ਮਹਿੰਗੇ ਵਕੀਲ, ਕਿ ਆਪਾਂ ਜਾਣ ਨਹੀਂ ਦੇਣਾ ਇਹਨੂੰ ਇੱਥੋਂ, ਵੀ ਉਹਨਾਂ ਦਾ ਮੁਜਰਮ ਹੈ, ਉਹਨਾਂ ਦਾ ਅਪਰਾਧੀ ਹੈ, ਤੁਸੀਂ ਜਾਣ ਦਿਓ, ਆਪਾਂ ਨੇ ਕੀ ਕਰਨਾ ਹੈ। ਉਹਨਾਂ ਵਕੀਲਾਂ ਦਾ ਖਰਚਾ ਆ ਗਿਆ ਮੇਰੇ ਕੋਲੇ ਫਾਈਲ ਪਚਵੰਜਾ ਲੱਖ ਰੁਪਈਆ, ਪਚਵੰਜਾ ਲੱਖ ਰੁਪਈਆ। ਮੈਂ ਕਿਹਾ ਵੀ ਮੈਂ ਕਿੱਥੋਂ ਦੇਵਾਂ, ਮੈਂ ਲੋਕਾਂ ਦੇ ਖਜ਼ਾਨੇ 'ਚ ਤਾਂ ਦੇਣੇ ਨਹੀਂ ਇਹਨੇ, ਅਸੀਂ ਕੀ ਲੈਣਾ ਸੀ ਇਹ ਤੋਂ। ਮੈਂ ਫਾਈਲ ਵਾਪਸ ਮੋੜਤੀ ਤੇ ਅਸੀਂ ਹੁਣ ਕਾਨੂੰਨੀ ਮਾਹਿਰਾਂ ਤੋਂ ਪੁੱਛ ਰਹੇ ਹਾਂ ਕਿ ਇਹ ਜਿਹੜਾ ਪੈਸਾ ਹੈ, ਚਲੋ ਉਹ ਤਾਂ ਵਕੀਲਾਂ ਦਾ ਪੈਸਾ, ਉਹ ਤਾਂ ਦੇਣਾ ਪੈਣਾ, ਪਰ ਇਹ ਅਸੀਂ ਰਿਕਵਰੀ ਕਿੱਥੋਂ ਕਰੀਏ ਇਹਦੀ? ਖਜ਼ਾਨੇ 'ਚ ਤਾਂ ਦੇਣਾ ਨਹੀਂ ਅਸੀਂ, ਪਰ ਇਹ ਪਵੇ ਕਿੱਥੋਂ? ਅਸੀਂ ਫਿਰ ਉਹ ਤੇ ਪਾਉਣ ਦੀ ਕੋਸ਼ਿਸ਼ ਕਰਾਂਗੇ ਹੁਣ ਕਾਨੂੰਨੀ ਰਾਏ ਲੈ ਕੇ, ਜਿਹਨੇ ਇਹ ਹੁਕਮ ਸੁਣਾਏ ਸੀ ਵੀ ਇਹਨੂੰ ਰੱਖੋ ਇੱਥੇ। ਜਿਹੜੇ ਮੰਤਰੀਆਂ ਨੇ ਇਹ ਹੁਕਮ ਸੁਣਾਏ ਸੀ ਨਾ, ਜਦੋਂ ਉਹਨਾਂ ਤੋਂ ਆਪਾਂ ਪੈਸੇ ਲੈਣ ਲੱਗ ਗਏ ਨਾ ਵਾਪਸ, ਫਿਰ ਸਾਡੇ ਵਾਲੇ ਵੀ ਜਿੰਨੇ ਹੈਗੇ ਨੇ ਉਹ ਵੀ ਸਾਈਨ ਕਰਨ ਤੋਂ ਪਹਿਲਾਂ ਥੋੜਾ ਸੋਚਿਆ ਕਰਨਗੇ ਵੀ ਆਪਣੇ ਤੇ ਵੀ ਪੈ ਸਕਦਾ ਭਾਈ, ਠੀਕ ਹੈ ਨਾ? ਥੋੜਾ ਉਦਾਹਰਨ ਤਾਂ ਸੈੱਟ ਕਰਨੀ ਪੈਂਦੀ ਹੈ, ਕਾਂ ਮਾਰ ਕੇ ਟੰਗਣੇ ਪੈਂਦੇ ਆ ਤਾਂ ਠੀਕ ਹੁੰਦਾ ਕੰਮ ਇਹ, ਸਹੀ ਹੈ ਨਾ? ਆਪਾਂ ਨੂੰ ਨਹੀਂ ਦੇਣੇ ਚਾਹੀਦੇ ਨਾ ਪੈਸੇ ਉਹ। ਹੱਥ ਖੜੇ ਕਰਕੇ ਦੱਸੋ ਜਿਹੜੇ ਜਿਹੜੇ ਸਹਿਮਤ ਨੇ। ਪੰਜਾਬ ਦੇ ਖਜ਼ਾਨੇ ਨੂੰ ਐਦਾਂ ਹੀ ਸਮਝ ਲਿਆ, ਆਪਦੀਆਂ ਯਾਰੀਆਂ ਦੋਸਤੀਆਂ ਪਕਾਉਣ ਵਾਸਤੇ ਪੈਸੇ ਲਾਈ ਗਏ। ਕਿਉਂ ਦਈਏ ਵੀ ਅਸੀਂ ਪਚਵੰਜਾ ਲੱਖ ਰੁਪਈਆ? ਪਚਵੰਜਾ ਲੱਖ ਨਾਲ ਕਿੰਨੇ ਬੇਰੁਜ਼ਗਾਰਾਂ ਨੂੰ ਤਨਖਾਹ ਮਿਲੂਗੀ? ਪਚਵੰਜਾ ਲੱਖ ਨਾਲ ਕਿੰਨੇ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ? ਇਹਨਾਂ ਨੇ ਏਦਾਂ ਹੀ ਉਡਾਏ ਨੇ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਇਹਨਾਂ ਤੋਂ ਬਚ ਲਓ, ਇਹਨਾਂ ਤੋਂ ਬਚ ਲਓ। ਇੱਕ ਉਹ ਤਾਂ ਆਉਂਦੇ ਨਹੀਂ, ਭਾਰਤੀ ਜਨਤਾ ਪਾਰਟੀ ਵਾਲੇ ਤਾਂ ਇੱਥੇ ਆਉਂਦੇ ਨਹੀਂ, ਕਾਂਗਰਸ ਵਾਲੇ ਆਉਂਦੇ ਨੇ, ਉਹਨਾਂ ਦਾ ਇੱਕ ਦੂਜੇ ਵੱਲ ਮੂੰਹ ਨਹੀਂ ਹੁੰਦਾ।